ਬੰਗਲੇ ਦਾ।
ਭਾਜੀ ਦੇਖ ਲਓ, ਕਰੋੜਾਂ ਦੀ ਚੀਜ਼ਾਂ।
ਮੁੱਕ ਗਈਆਂ, ਕਿਆ ਕਰੀਏ ਹੁਣ?
ਮੁੱਕ ਗਏ ਹਨਾ। ਇਹ ਤਾਂ ਖੰਡਰ ਬਣ ਗਈ ਜੀ।
ਇਹ ਬੰਗਲਾ ਜੀ, ਜਿੱਥੇ ਅੰਗਰੇਜ਼ ਅਫਸਰ ਆਉਂਦੇ।
ਅੱਛਾ ਜੀ।
ਇਹ ਲੰਗਰ ਹਾਲ ਹੈ।
ਠੀਕ ਹੈ ਜੀ।
ਗਵਰਨਰ ਵੀ ਉਹ ਜਿਹੜਾ ਪੰਜਾਬ ਦਾ, ਲਾਹੌਰ ਵਾਲਾ।
ਕਿਆ ਬਾਤ ਹੈ। ਲਾਹੌਰ ਦਾ ਗਵਰਨਰ ਵੀ ਇੱਥੇ ਰਹਿੰਦਾ ਰਿਹਾ। ਇਹ ਖੰਡਰ ਬਣ ਗਈ ਜੀ ਹੁਣ, ਹਨਾ?
ਆ ਇੱਥੇ ਜੇਲ੍ਹ ਹੁੰਦੀ ਸੀ, ਆਹ ਦੇਖੋ।
ਆ ਜਾਓ।
ਆਉਂਦੇ ਸੀ ਨਾ।
ਆਹ ਸਾਹਮਣੇ ਕੀ ਹੈ ਸਾਹਮਣੇ?
ਜਿਹੜੀ ਮਹਿਲਾਂ ਦੀ ਵਿਰਾਸਤ ਪੈਦਾ ਕੀਤੀ ਸੀ ਨਾ, ਉਹਨੇ ਲੰਗਰ ਵਾਸਤੇ ਕੀਤੀ।
ਅੱਛਾ ਜੀ।
जैसी नीत होती, वैसी मुराद मिलती।
ਤੇ ਰਸਤਾ
ਤੇ ਕੋਈ ਲੋਕੀ ਲਾ ਕੇ ਵੀ ਜਾ ਗਏ।
ਅੱਛਾ ਜੀ।
ਆਹ ਦੇਖੋ। ਇਹ ਬਰਾਂਡਾ ਦੇਖ ਲਓ, ਇਹ ਬਰਾਂਡੇ ਆ ਮੂਹਰੇ।
ਅੱਛਾ ਜੀ, ਇਹ ਸੀਗੇ।
ਹਾਂਜੀ।
ਫਿਰ ਉਹਨਾਂ ਨੇ ਜੇਲ੍ਹ ਵੀ ਬਣਾਈ ਹੋਊਗੀ?
ਨਹੀਂ, ਜੇਲ੍ਹ ਸਾਡੇ ਘਰਦਿਆਂ ਨੇ ਖੁਦ ਆਪ ਬਣਾਈ। ਇੱਥੇ ਘੋੜੀਆਂ ਬੱਝਦੀਆਂ ਸੀ।
ਹਾਂਜੀ, ਇੱਕ ਮਿੰਟ ਬਾਬਾ ਜੀ, ਕੀ ਕਹਿੰਦੇ ਜੀ?
ਇੱਥੇ ਘੋੜੀਆਂ ਬੱਝਦੀਆਂ ਸੀ ਨਾ।
ਅੱਛਾ, ਇੱਥੇ ਘੋੜੀਆਂ ਬੱਝਦੀਆਂ ਸੀਗੀਆਂ।
ਇਹਦੇ ਵਿੱਚ ਹੋਰ ਵੀ ਹੈ ਤੁਹਾਨੂੰ ਮੈਂ ਕਿਹੜੀ ਇਹ ਕਚਹਿਰੀ ਆ?
ਲਾ ਜੀ ਇਹ। ਹਾਂਜੀ।
ਕਚਹਿਰੀ 1911-12।
1911 ਦੀ।
ਹਾਂ।
ਇਹ ਖੰਡਰ ਬਣ ਗਈ ਜੀ ਬਿਲਕੁਲ। ਲੋ ਦੋਸਤੋ, ਆ ਗਏ ਹਾਂ ਅੱਜ ਬ੍ਰਿਟਿਸ਼ ਰਾਜ ਦੇ ਜੈਲਦਾਰਾਂ ਦੀ ਕਚਹਿਰੀ, ਹਵੇਲੀ ਤੇ ਬੰਗਲਾ। ਅੰਕਲ ਜੀ, ਇਹ ਗੱਲ ਸੱਚ ਆ ਕਿ 5 ਕਿੱਲਿਆਂ ਦੇ ਵਿੱਚ ਇਹ ਕਚਹਿਰੀ, ਜੇਲ੍ਹ ਤੇ ਬ੍ਰਿਟਿਸ਼ ਰਾਜ ਦਾ ਕਹਿੰਦੇ ਜਿਹੜਾ ਅੰਗਰੇਜ਼ ਸੀਗਾ ਲਾਹੌਰ ਦਾ ਗਵਰਨਰ, ਉਹ ਇੱਥੇ ਆ ਕੇ ਰਹਿੰਦਾ ਹੁੰਦਾ ਸੀ।
ਹਾਂ, ਗਵਰਨਰ।
ਆਹ ਸਾਹਮਣੇ ਦੋਸਤੋ ਤੁਸੀਂ ਦੇਖ ਲਓ, ਅਸੀਂ ਪੁੱਜ ਗਏ ਆਂ। ਇਹ ਇਹਦੀਆਂ ਕੰਧਾਂ ਆ, ਤਕਰੀਬਨ 5 ਕਿੱਲਿਆਂ ਦੇ ਵਿੱਚ ਇਹ ਪੂਰਾ ਹੈਗਾ ਆ ਨਾ ਜੀ।
ਹੈਗੀ, ਹੈਗੀ।
ਹਾਂ।
ਅੰਕਲ ਜੀ, ਕਿਹੜੇ ਸੰਨ ਦੀ ਗੱਲ ਆ ਜੀ ਇਹ?
ਕਿਹੜੀ ਇਹ ਕਚਹਿਰੀ ਆ?
ਹਾਂਜੀ।
ਕਚਹਿਰੀ 1911-12।
1911 ਦੀ।
ਹਾਂ।
ਇਹ ਖੰਡਰ ਬਣ ਗਈ ਜੀ ਬਿਲਕੁਲ।
ਬਿਲਕੁਲ ਖੰਡਰ।
ਤੇ ਹਜੇ ਤੱਕ ਕੰਧਾਂ ਉਦਾਂ ਹੀ ਮਜ਼ਬੂਤ ਆ, ਛੱਤਾਂ ਡਿੱਗੀਆਂ, ਹਨਾ ਜੀ। ਤੇ ਦੋਸਤੋ, ਤੁਸੀਂ ਪਿਛਲੇ ਵਲੌਗ ਦੇ ਵਿੱਚ ਵੀ ਸਾਨੂੰ ਦੇਖਿਆ ਸੀ, ਅੰਕਲ ਜੀ ਹੁਣੀ ਨਾਲ ਸੀ। ਇਹ ਜੱਦੀ ਪੁਸ਼ਤੀ ਹੈ ਜੀ ਇਹ।
ਹੈਗੀ, ਹੈਗੀ।
ਤੇ ਅਸੀਂ, ਲਓ ਦੋਸਤੋ, ਇਹ ਅਸੀਂ ਆ ਗਏ ਆ ਜਿਹੜਾ ਮਹਿਲ ਹੁੰਦਾ ਸੀ ਜੰਗਲ ਦੇ ਵਿੱਚ। ਆਹ ਦੇਖੋ ਦੀਵਾਰਾਂ ਬਾਹਰਲੀਆਂ, ਇੱਥੇ ਕਚਹਿਰੀ ਵੀ ਹੁੰਦੀ ਸੀ, ਗਵਰਨਰ ਦਾ ਘਰ ਵੀ ਹੁੰਦਾ ਸੀ। ਤੁਸੀਂ ਦੀਵਾਰਾਂ ਚੈੱਕ ਕਰੋ। ਤੇ ਸਾਡੇ ਨਾਲ ਬਾਬਾ ਜੀ, ਤੁਸੀਂ ਪਿਛਲੇ ਵਲੌਗ 'ਚ ਵੀ ਦੇਖੇ ਸੀਗੇ। ਤੇ ਇਹਨਾਂ ਦਾ ਇੱਕ ਹੋਰ ਜੱਦੀ ਪੁਸ਼ਤੀ, ਆਹ ਲਓ ਜੀ, ਇਹ ਖੰਡਰ ਬਣ ਗਿਆ ਹਨਾ ਜੀ?
ਹਾਂ।
ਬਾਬਾ ਜੀ, ਕਿੰਨੀ ਕੁ ਕੀਮਤ ਹੋਊਗੀ ਉਸ ਟਾਈਮ ਇਹਦੀ?
ਉਸ ਟਾਈਮ ਤਾਂ ਚਲੋ ਹਜ਼ਾਰਾਂ ਵਿੱਚ ਸੀ, ਅੱਜ ਤੱਕ ਜੇ ਬਣਾਉਣਾ ਹੋਵੇ ਤਾਂ ਕਰੋੜਾਂ ਲੱਗਣ।
ਕਰੋੜਾਂ ਲੱਗਣੇ ਆ।
ਕਰੋੜਾਂ।
ਭਾਈ, ਦੁੱਖ ਨਹੀਂ ਲੱਗਦਾ ਕਿ ਆਪਣੀ ਜਾਇਦਾਦ ਜਿਹੜੀ ਖੰਡਰ ਬਣ ਗਈ?
ਇਹ ਇਦਾਂ ਨਹੀਂ ਗੀ, ਇਹ ਅਸਲੀ ਪੁੱਛੋ ਨਾ ਤੁਸੀਂ ਤਾਂ ਹੁਣ ਵੀਡੀਓ ਬਣਾਉਣੀ ਹੈ। ਅਸਲੀ ਪੁੱਛੋ, ਜੈਸੀ ਨੀਤ ਹੋਤੀ ਵੈਸੀਆਂ ਮੁਰਾਦਾਂ ਮਿਲਦੀਆਂ।
ਅੱਛਾ ਜੀ।
ਠੀਕ ਹੈ।
ਠੀਕ ਆ।
ਮਤਲਬ ਸਾਡੇ ਫੈਮਿਲੀ 'ਚ ਇਦਾਂ ਦੇ ਬੰਦੇ ਪੈਦਾ ਹੋਏ ਜਿਹੜੇ ਕਿ ਪਾਣੀ ਦੇ ਕੱਪ ਨੂੰ ਵੀ ਪੁੱਛਣ ਨੂੰ ਤਿਆਰ ਨਹੀਂ। ਗੋਬਿੰਦ ਰਾਮ ਨੇ ਜਿਹੜੀ ਮਹਿਲਾਂ ਦੀ ਵਿਰਾਸਤ ਪੈਦਾ ਕੀਤੀ ਸੀ ਨਾ, ਉਹਨੇ ਲੰਗਰ ਵਾਸਤੇ ਕੀਤੀ।
ਆ ਜਾਓ।
ਜੇਲ੍ਹ ਦਾ ਕਮਰਾ ਇਹ ਹੈ।
ਚਲੋ ਜੀ।
ਹਾਂ ਜੀ, ਲਓ ਜੀ, ਆਹ ਦੇਖੋ ਦੋਸਤੋ, ਕਿੱਦਾਂ ਖੰਡਰ ਬਣ ਗਿਆ ਮਹਿਲਾਂ ਦਾ ਮਹਿਲ। ਅੱਛਾ ਜੀ, ਲਓ ਜੀ। ਆਹ ਦੇਖੋ ਜੀ ਕਮਰੇ, ਆਹ ਕਮਰੇ ਆ, ਆਹ ਦੇਖੋ। ਇਹ ਕਿੰਨੇ ਕਮਰੇ ਸੀਗੇ ਜੀ ਇੱਥੇ?
ਇਹ ਸੱਤ ਕਮਰੇ ਆ ਜੀ।
ਅੱਛਾ ਜੀ।
ਆਹ ਦੇਖੋ ਨਾ, ਇਹ ਗਾਡਰ ਹਜੇ ਵੀ ਵਿੱਚੋਂ ਕੋਈ ਲੋਕੀ ਲਾਹ ਕੇ ਵੀ ਲੈ ਗਏ।
ਅੱਛਾ ਜੀ।
ਆਹ ਦੇਖੋ। ਇਹ ਬਰਾਂਡਾ ਦੇਖ ਲਓ, ਇਹ ਬਰਾਂਡੇ ਆ ਮੂਹਰੇ।
ਅੱਛਾ ਜੀ।
ਮਗਰ ਵੀ ਬਰਾਂਡਾ ਹੈ।
ਇਹ ਕਿਹੜੇ ਸੰਨ ਦੀ ਹਵੇਲੀ ਸੀਗੀ ਜੀ?
ਇਹ ਸਮਝੋ ਜੀ 1911-12 ਦੇ ਵਿੱਚ ਕਚਹਿਰੀ ਬਣੀ ਹੈ।
1911 ਦੀ ਕਚਹਿਰੀ।
ਆਹ ਦੇਖੋ, ਆਹ ਗਾਡਰ ਨਹੀਂ
ਹਾਂਜੀ। ਤੇ ਗਾਡਰ ਹਜੇ ਤੱਕ ਵੀ ਪਏ ਆ ਨਾ ਜੀ?
ਹਾਂ, ਇੱਥੇ ਪਹਿਲਾਂ ਗਾਡਰ ਹੁੰਦੇ ਸੀ ਦੋ।
ਅੱਛਾ ਜੀ।
ਉਹ ਚੱਕ ਕੇ ਲੈ ਗਿਆ। ਅੱਜ ਕੱਲ੍ਹ ਲੋਕੀ ਬਹੁਤ ਚੀਜ਼ ਨਹੀਂ ਛੱਡਦੇ। ਨਹੀਂ ਤਾਂ ਇੱਥੇ ਤਾਂ ਕੰਧਾਂ ਬੋਲਦੀਆਂ ਸੀ।
ਕਿਆ ਬਾਤ ਹੈ ਜੀ। ਦੋਸਤੋ, ਦੇਖੋ ਤੁਸੀਂ ਕਿੱਦਾਂ ਜੰਗਲ 'ਚ ਬਣੀ ਪਈ ਹਵੇਲੀ। ਇਹ ਰਸਤਾ ਹੁੰਦਾ ਸੀ ਮੇਨ?
ਨਹੀਂ, ਨਹੀਂ, ਰਸਤਾ ਪਰਲੇ ਪਾਸੇ।
ਅੱਛਾ, ਰਸਤਾ ਪਰਲੇ ਪਾਸੇ ਸੀ। ਹਾਂ। ਇਹ ਅੰਗਰੇਜ਼ ਸੀਗੇ।
ਹਾਂਜੀ।
ਫਿਰ ਉਹਨਾਂ ਨੇ ਜੇਲ੍ਹ ਵੀ ਬਣਾਈ ਹੋਊਗੀ?
ਨਹੀਂ, ਜੇਲ੍ਹ ਸਾਡੇ ਘਰਦਿਆਂ ਨੇ ਖੁਦ ਆਪ ਬਣਾਈ।
ਜਿਹੜੀ ਆਹ
ਜ਼ਿਲ੍ਹਾ ਪ੍ਰੀਸ਼ਦ ਦੀਆਂ ਦੁਕਾਨਾਂ ਸੀ ਉੱਥੇ।
ਜਿਹੜਾ ਤੁਸੀਂ ਇਹ ਦੱਸਿਆ ਕਿ ਇੱਕ ਖਾਨਾ ਸੀ ਜੇਲ੍ਹ ਦਾ।
ਆਹੋ।
ਇਹ ਮਤਲਬ ਜੇਲ੍ਹ ਦਾ
ਇਹ ਜਿਹੜੇ ਕੈਦੀ ਆਣੇ ਨਾ, ਪਹਿਲਾਂ ਉਹ ਉੱਥੇ ਰੱਖਣੇ।
ਠੀਕ ਆ।
ਫੇਰ ਹੀ ਕਰਨੇ ਨਾ ਕੋਰਟ 'ਚ ਪੇਸ਼।
ਠੀਕ ਆ। ਅੱਛਾ, ਇਹ ਮਤਲਬ ਉਹਨਾਂ ਦੀ ਹਵੇਲੀ ਵੀ ਸੀ।
ਹਾਂ।
ਤੇ ਉਹਨਾਂ ਦੀ ਕਚਹਿਰੀ ਵੀ ਸੀ ਇਹ।
ਹਾਂ, ਤੇ ਲੰਗਰ ਬਾਹਰ ਨਹੀਂ ਖਾਣ ਜਾਣਾ।
ਅੱਛਾ।
ਸਭ ਕੁਝ ਇੱਥੇ ਮਿਲਦਾ। ਹਾਂ ਜੀ, ਇਹ ਆਪਣੀ ਪਰ 100 ਤਾਂ ਨਹੀਂ ਹੋਣਾ ਜੀ, ਐਵੇਂ ਮਤਲਬ ਤਿੰਨ ਮੰਜ਼ਿਲਾ ਥਾ ਇਹ ਭਵਨ।
ਤਿੰਨ ਮੰਜ਼ਿਲਾ।
ਆਹ।
ਕਿਆ ਬਾਤ ਦੋਸਤੋ, ਇਹ ਖੰਡਰ ਬਣ ਗਿਆ ਬਿਲਕੁਲ ਹੀ, ਘਰਾਂ ਦੇ ਵਿੱਚ ਹੈ ਹੀ ਕੱਖ।
ਉਹ ਵੀ ਦਿਖਾ ਦੇਣਾ।
ਚਲੋ ਜੀ।
ਉਹਦੀ ਮੀਨਾਕਾਰੀ ਕਰ ਲੈਣਾ।
ਠੀਕ ਆ ਜੀ।
ਉਹ ਵੀ ਛੱਡੋ ਤੁਸੀਂ।
ਲਓ ਦੋਸਤੋ, ਇੰਨਾ ਰਿਸਕ ਲੈ ਲਿਆ, ਦੇਖ ਲਓ, ਅਸੀਂ ਵੀਡੀਓ ਬਣਾਉਂਦੇ ਆਂ ਤੇ ਤੁਸੀਂ ਹੁਣ ਦੱਬ ਕੇ ਸ਼ੇਅਰ ਕਰ ਦਿਓ ਇਹ ਵੀਡੀਓ, ਲੋਕਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਪੈਸੇ ਨੂੰ ਲੈ ਕੇ ਨਾ ਹੰਕਾਰ ਜਾਂਦੇ ਆ, ਇਹ ਸਾਰਾ ਕੁਝ ਇੱਥੇ ਰਹਿ ਜਾਣਾ। ਇਹ ਹਵੇਲੀਆਂ ਸੀ, ਇਹ ਮਹਾਰਾਜਾ ਰਾਜਾ ਦੀਆਂ ਕਚਹਿਰੀਆਂ ਹੁੰਦੀਆਂ ਸੀਗੀਆਂ ਤੇ ਇੱਥੇ ਹੁਣ ਆਹੀ ਕੁਛ ਵਾ ਬਸ, ਹੋਰ ਕੱਖ ਨਹੀਂ ਰਹਿ ਗਿਆ। ਲੋਕਾਂ ਨੇ ਖੰਡਰ ਬਣਾ ਤੀ। ਸਮੇਂ ਦੇ ਹਿਸਾਬ ਨਾਲ ਸਾਰੇ ਜੀਅ ਮਰ ਜਾਂਦੇ ਆ ਤੇ ਖੰਡਰ ਹਵੇਲੀਆਂ ਇੱਦਾਂ ਪਈਆਂ ਰਹਿ ਜਾਂਦੀਆਂ ਆ। ਆਹ ਲਓ ਜੀ, ਆ ਜਾਓ ਜੀ। ਸਾਰੇ ਪਿੰਡ ਨੂੰ ਕਹਿੰਦੇ ਲੰਗਰ ਇੱਥੋਂ ਹੀ ਲੱਗਦਾ ਹੁੰਦਾ ਸੀਗਾ।
24 ਘੰਟੇ ਲੰਗਰ ਚੱਲਦਾ ਹੋਣਾ ਜੀ।
ਅੱਛਾ, 24 ਘੰਟੇ ਲੰਗਰ।
ਬਾਬਾ ਲੁੱਦੜ ਦਾ ਲੰਗਰ ਬਾਅਦ ਚ ਲੱਗਾ।
ਅੱਛਾ ਜੀ।
ਪਹਿਲਾਂ ਇੱਥੇ ਚਾਲੂ ਹੋਇਆ।
ਲਓ ਜੀ।
ਇਹ ਹੈ ਜੀ ਲੰਗਰ ਵਾਲੇ ਕਮਰੇ।
ਅੱਛਾ ਜੀ।
ਇੱਥੇ ਤੁਹਾਨੂੰ ਮੈਂ ਹਜੇ ਵੀ ਨਿਸ਼ਾਨੀ ਦੱਸ ਦਿੰਦਾ, ਉਹ ਜਿਹੜੇ ਜਿੱਥੇ ਸਮਾਨ ਰੱਖਦੇ ਆ।
ਬਾਬਾ ਜੀ, ਫਿਰ ਹੁਣ ਮਾਲਕ ਜਿਹੜੇ, ਜਦੋਂ ਤੁਸੀਂ ਆ, ਫਿਰ ਹੋਰ ਰਿਸ਼ਤੇਦਾਰ ਆਉਂਦੇ ਨਹੀਂ ਜੀ ਇਹ?
ਆਉਂਦੇ। ਆਹ ਜਿਹੜਾ ਕਮਰੇ ਹੈ ਨਾ, ਹਾਂਜੀ। ਇਹ ਲੰਗਰ ਵਾਲੇ ਆ।
ਅੱਛਾ ਜੀ।
ਠੀਕ ਹੈ ਜੀ। ਇਹ ਲੰਗਰ ਵਾਲੇ ਆ।
ਇਹ ਬ੍ਰਿਟਿਸ਼ ਰਾਜ ਦੇ ਟਾਈਮ ਦੀਆਂ ਗੱਲਾਂ ਹੈ ਨਾ ਜੀ?
ਹਾਂ ਜੀ, ਹਾਂ ਜੀ।
ਕਿਆ ਬਾਤ ਹੈ। ਆਹ ਦੇਖੋ, ਉਸ ਟਾਈਮ ਦੀ ਕਢਾਈ ਵੀ ਕਿੱਦਾਂ ਦੀ ਸੀਗੀ ਜੀ। ਹੈਂ?
ਇਹ ਸਭ ਚੰਬੇ ਤੋਂ ਪੱਥਰ ਆਏ ਆ, ਖੱਚਰਾਂ ਦੇ।
ਚੰਬੇ ਤੋਂ ਪੱਥਰ ਆਇਆ ਸੀਗਾ ਜੀ? ਹਾਂ। ਇਹ ਤਿੰਨ ਮੰਜ਼ਲੀ ਹੁੰਦੀ ਸੀਗੀ ਜੀ?
ਤਿੰਨ ਮੰਜ਼ਲੀ।
ਅੱਛਾ ਜੀ।
ਤਿੰਨ ਮੰਜ਼ਲੀ ਬਿਲਡਿੰਗ ਸੀ ਇਹ। ਇੱਥੇ ਤਾਂ ਮਤਲਬ ਹਰੇਕ ਸ਼ੀਸ਼ੇ ਦੇ ਵਿੱਚ ਫਿੱਟ।
ਅੱਛਾ ਜੀ।
ਸ਼ੀਸ਼ੇ ਦਾ 88 ਚ ਡਿੱਗੇ।
ਅੱਛਾ, ਸ਼ੀਸ਼ਿਆਂ ਦੀ ਹਵੇਲੀ ਸੀ ਇਹ।
ਹਾਂ, ਸ਼ੀਸ਼ਿਆਂ ਦੀ। ਆਹ ਵੇਖੋ ਨਾ, ਆਹ ਵੇਖੋ।
ਬਾਬਾ ਜੀ, ਮਹਿਲ ਹੀ ਆ ਇਹ ਤਾਂ ਰਾਜੇ ਦਾ।
ਆਹ ਇੱਥੇ ਘੋੜੀਆਂ ਬੱਝਦੀਆਂ ਸੀ।
ਹਾਂਜੀ, ਇੱਕ ਮਿੰਟ ਬਾਬਾ ਜੀ, ਕੀ ਕਹਿੰਦੇ ਜੀ?
ਇੱਥੇ ਘੋੜੀਆਂ ਬੱਝਦੀਆਂ ਸੀ ਨਾ।
ਅੱਛਾ, ਇੱਥੇ ਘੋੜੀਆਂ ਬੱਝਦੀਆਂ ਸੀਗੀਆਂ।
ਇਹਦੇ ਵਿੱਚ ਹੋਰ ਵੀ ਹੈ, ਤੁਹਾਨੂੰ ਮੈਂ ਦਿਖਾਉਂਦਾ, ਮਕਾਨਾਂ ਦਾ ਪਾਣੀ ਹੈ ਨਾ।
ਆਹ ਦੇਖੋ ਜੀ, ਅੰਕਲ ਜੀ, ਪਹਿਲਾਂ ਮੈਨੂੰ ਆਹ ਦਿਖਾਉਣ ਦਰਸ਼ਕਾਂ ਨੂੰ ਕਿ ਆਹ ਚੀਜ਼ ਰਹਿ ਗਈ। ਆਹ ਕਿਹੜੇ, ਇੱਧਰ ਆਇਓ ਅੰਕਲ ਜੀ, ਇਹ ਕਿਹੜੇ ਕਮਰੇ ਸੀਗੇ ਜੀ?
ਇਹ ਕਮਰੇ ਇੱਥੇ ਰਿਹਾਇਸ਼ ਦੇ ਹੀ ਸੀ।
ਅੱਛਾ ਜੀ।
ਉਹ ਦੇਖੋ ਨਾ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਛੋਟੀ ਇੱਟ ਜਿਹੜੀ ਹੁੰਦੀ ਹੈ ਨਾ, ਲੋਕਾਂ ਨੂੰ ਬਹੁਤ ਪਸੰਦ ਵਾ। ਅੰਕਲ ਜੀ, ਡਿਜ਼ਾਈਨਿੰਗ ਉਸ ਸਮੇਂ ਕਿੱਦਾਂ ਕੀਤੀ ਹੋਊਗੀ ਇੱਦਾਂ ਦੀ?
ਤੁਸੀਂ ਸਮਾਧਾਂ ਤੇ ਨਹੀਂ ਦੇਖੀ?
ਆਹ ਦੇਖੋ ਜੀ।
ਅੱਜ ਕੋਈ ਬਣਾ ਸਕਦੇ ਮਿਸਤਰੀ ਇੱਦਾਂ ਉਹ?
ਹੈਂ ਜੀ?
ਜਿਹੜੀ ਉਹ ਮੇਰੀਆਂ ਗੋਬਿੰਦ ਰਾਮ ਤੇ ਵਧਾਵਾ ਰਾਮ ਦੀ ਸਮਾਧਾਂ ਨਹੀਂ ਦੇਖੀ?
ਹਾਂਜੀ, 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 ਹਾਂਜੀ। ਉੱਥੇ ਵੀ ਕਢਾਈ ਕਿੱਦਾਂ ਦੀ ਹੋਈ ਹੋਊ ਆ।
ਹਾਂ।
ਦੋਸਤੋ, 2 ਕਿੱਲੇ ਦੇ ਵਿੱਚ ਇਹ ਮਹਿਲ ਹੁੰਦਾ ਸੀ। ਇਹਦੇ 'ਚ ਹੀ ਘੋੜੀਆਂ ਬੱਝਦੀਆਂ ਸੀ, ਇਹ 'ਚ ਹੀ ਕਚਹਿਰੀ ਲੱਗਦੀ ਹੁੰਦੀ ਸੀ ਬ੍ਰਿਟਿਸ਼ ਰਾਜ ਦੀ। ਇਹ 'ਚ ਹੀ ਅੰਕਲ ਹੁਣਾਂ ਦੇ ਜਿਹੜੇ ਬਾਬਾ ਪੜਦਾਦਾ ਜੈਲਦਾਰ ਸਾਹਿਬ ਸੀਗੇ, ਲੰਗਰ ਕਹਿੰਦੇ ਪੂਰੇ ਪਿੰਡ ਨੂੰ 24 ਘੰਟੇ ਸੀ, ਜਿਹੜਾ ਮਰਜ਼ੀ ਆ।
ਇਲਾਕੇ ਨੂੰ।
ਹੈਂ ਜੀ?
ਇਲਾਕੇ ਨੂੰ।
ਇਲਾਕੇ ਨੂੰ ਜੀ? ਹਾਂ। ਕਿਆ ਬਾਤ ਹੈ ਜੀ।
ਇੱਥੇ ਸੀ ਜੀ ਉਹ।
ਅੱਛਾ ਜੀ, ਕੀ ਸੀਗਾ ਜੀ?
ਜਿਹੜਾ ਪਾਣੀ ਮਕਾਨਾਂ ਦਾ ਪੈਂਦਾ ਸੀ ਨਾ, ਉਹ ਹੌਜ਼ ਵਿੱਚ ਜਮ੍ਹਾਂ ਕਰ ਲੈਂਦੇ ਸੀ।
ਹਾਂਜੀ। ਅੱਛਾ ਜੀ।
ਤਾਂ ਫੇਰ ਉਹ ਭਾਂਡੇ, ਉੱਦਾਂ ਦਾ ਪਾਣੀ ਉੱਥੋਂ ਖੂਹ ਤੋਂ ਆਉਂਦਾ ਸੀ ਸਾਡੇ ਬਾਗ ਚੋਂ।
ਅੱਛਾ ਜੀ।
ਪੀਣ ਵਾਸਤੇ।
ਕਿਆ ਬਾਤ ਹੈ ਜੀ।
ਊਂਟ ਰੱਖੇ ਹੋਏ ਨਾ, ਊਂਟਾਂ ਵਾਸਤੇ ਆਉਂਦਾ ਸੀ, ਬਖਾਲਾਂ ਸਾਡੇ ਕੋਲ।
ਇੱਧਰ ਕੀ ਸੀਗਾ ਜੀ?
ਹੈਂ? ਇਹ ਘੋੜੀਆਂ ਵਾਸਤੇ ਬਣੇ ਹੋਏ ਨਾ, ਦੇਖੋ।
ਅੱਛਾ ਜੀ। ਪਰ ਬਾਈ, ਦੁੱਖ ਤਾਂ ਲੱਗਦਾ।
ਦੁੱਖ ਤਾਂ ਲੱਗਦਾ ਏ, ਕਿਸੇ ਲੜਾਈ ਪੈ ਜਾਏ ਨਾ ਘਰ 'ਚ, ਆਪਣੀ ਆਪਣੀ ਪੈ ਜਾਏ।
ਜੀ।
ਠੀਕ ਹੈ ਜੀ।
ਹਾਂਜੀ।
ਇਹ ਹਿਸਟਰੀ ਬਹੁਤ ਲੰਬੀ ਹੈ।
ਇਹ ਦਾਦੀ ਪੜਦਾਦਿਆਂ ਦੀ ਹਵੇਲੀ।
ਸਾਡੇ ਕੋਲ ਤਾਂ ਮਤਲਬ ਗੋਬਿੰਦ ਰਾਮ ਨੇ ਇੰਨਾ ਬਣਾਇਆ ਹੈ, ਕੁੱਲੂ ਮਨਾਲੀ ਤੱਕ, ਉਹ ਵੀ ਜਲੰਧਰ ਤੋਂ ਲੈ ਕੇ ਕੁੱਲੂ ਮਨਾਲੀ ਤੱਕ ਠੇਕੇ ਸੇ।
ਅੱਛਾ ਜੀ।
ਇੱਕ ਆਨੇ ਦਾ ਖੁੱਟ ਮਾਰ, ਜਿਹਨੂੰ ਅਸੀਂ ਮਜ਼ਦੂਰ ਕਹਿੰਦੇ ਆਂ।
ਹਾਂਜੀ।
ਕਹੀ ਬਾਹਣ ਵਾਲਾ।
ਜੀ।
ਕੁੱਲੂ ਪੁੱਜਾ।
ਅੱਛਾ ਜੀ।
ਉੱਧਰੋਂ ਚੰਬੇ ਪੁੱਜਾ।
ਅੱਛਾ ਜੀ।
ਚਲੋ ਅੰਕਲ ਜੀ, ਚੱਲਦੇ ਨਾਲ।
ਵਾਇਆ ਰੋਡ ਜਿਹੜਾ ਨਾ ਜੀ, ਜਲੰਧਰ ਤੋਂ ਲੈ ਕੇ ਨਕੋਦਰ ਰੋਡ ਨਹੀਂ ਗਿਆ।
ਦੋਸਤੋ, ਹਵੇਲੀ ਇੰਨੀ ਵੱਡੀ ਆ ਨਾ, ਮੁੱਕਣ ਤੇ ਨਹੀਂ ਆਉਂਦੀ। ਤੇ ਇਹ 2 ਕਿੱਲੇ ਸਮਝ ਲਓ 10 ਕਿੱਲਿਆਂ ਦੇ ਬਰਾਬਰ ਵਾ, ਇੰਨੀ ਵੱਡੀ ਹਵੇਲੀ ਆ। ਤੇ ਤਿੰਨ ਮੰਜ਼ਲਾ ਹਵੇਲੀ ਜਿਹੜੀ ਇਹ ਢਹਿ ਢੇਰੀ ਹੋ ਗਈ। ਤੇ ਸੋਚ ਵੀ ਨਹੀਂ ਸਕਦੇ ਕਿ ਇਹ ਕੁਛ ਇੱਥੇ ਹੋ ਵੀ ਸਕਦਾ ਆ ਜੈਲਦਾਰਾਂ ਦੇ ਟਾਈਮ ਦਾ। ਤੇ ਬਾਕੀ ਦੂਜੇ ਪਾਸੇ ਚੱਲਦੇ ਆਂ ਤੇ ਅੰਕਲ ਜੀ ਹੁਣੀ ਲੈ ਕੇ ਜਾਣਗੇ ਹੁਣ। ਰਸਤਾ ਕਹਿੰਦੇ ਸਿਰਫ ਇਹੀ ਬਚਿਆ ਇੱਕ, ਇੱਕ ਉਹ ਸਟਾਰਟਿੰਗ ਦੇ ਵਿੱਚ ਸੀਗਾ, ਇੱਕ ਇੱਥੇ ਸੀਗਾ, ਕਿਉਂਕਿ ਸਮੇਂ ਦੇ ਹਿਸਾਬ ਨਾਲ 1911 ਦੀ ਜਿਹੜੀ ਇਹ ਸੀਗੀ, 1911 ਚ ਅੰਕਲ ਜੀ?
1911-12 ਦੇ ਵਿੱਚ ਮਤਲਬ ਕਚਹਿਰੀ ਲੱਗੀ ਹੈ।
ਅੱਛਾ, 1911-12 ਚ, ਅੱਛਾ ਜੀ।
44 ਤਾਂ ਨਾਰਾਇਣ ਚੰਦ ਖਤਮ ਹੀ ਹੋ ਗਿਆ।
ਅੱਛਾ ਜੀ।
ਨਾਰਾਇਣ ਚੰਦ ਦੀ ਡੇਟ ਪੜ੍ਹਦੇ ਆਏ ਆਂ। ਆਹ ਸਾਡੇ ਖੇਤ ਆ।
ਅੱਛਾ, ਸਾਰੇ ਇਹੀ ਸੀਗੇ ਨਾ। ਕਿਆ ਬਾਤ ਹੈ।
ਇਹ ਸਾਰਾ ਬੰਗਲਾ ਹੀ ਆ ਪਿੱਛੇ ਨੂੰ।
ਇਹ ਕਿੰਨੇ ਕਿੱਲਿਆਂ 'ਚ ਸੀਗਾ ਜੀ?
ਇਹ ਘੱਟੋ ਘੱਟ ਜੀ 2 ਕਿੱਲੇ 'ਚ ਹੈ।
2 ਕਿੱਲੇ 'ਚ?
ਹਾਂ, ਤੁਹਾਨੂੰ ਉੱਧਰ ਨੂੰ ਲੈ ਕੇ ਦੱਸ ਦੇਣਾ।
ਅੱਛਾ ਜੀ।
ਇਹ ਡੰਗੇ ਦੱਸ ਦੇਣਗੇ ਤੁਹਾਨੂੰ।
ਇੱਥੇ ਪਹਿਲਾਂ
ਇੱਥੇ ਹੀ ਗਵਰਨਰ ਵਗੈਰਾ ਆਉਂਦੇ ਆ।
ਇੱਥੇ ਆਉਂਦੇ ਸੀਗੇ।
ਆਹ।
ਠੀਕ ਹੈ ਜੀ।
ਗਵਰਨਰ ਵੀ ਉਹ ਜਿਹੜਾ ਪੰਜਾਬ ਦਾ, ਲਾਹੌਰ ਵਾਲਾ।
ਕਿਆ ਬਾਤ ਹੈ। ਲਾਹੌਰ ਦਾ ਗਵਰਨਰ ਵੀ ਇੱਥੇ ਰਹਿੰਦਾ ਰਿਹਾ।
ਇਹਦੀ ਬੜੀ ਚੱਲਦੀ।
ਲਓ ਜੀ।
ਇਹ ਕਚਹਿਰੀ ਦੇ ਜੀ ਸੱਤ ਅੱਠ ਕਮਰੇ ਆ।
ਕਿਆ ਬਾਤ ਹੈ ਜੀ। ਇਹ ਖੰਡਰ ਬਣ ਗਈ ਜੀ ਹੁਣ, ਹਨਾ?
ਆ ਇੱਥੇ ਜੇਲ੍ਹ ਹੁੰਦੀ ਸੀ, ਆਹ ਦੇਖੋ।
ਆ ਜਾਓ।
ਆਉਂਦੇ ਸੀ ਨਾ।
ਆਹ ਸਾਹਮਣੇ ਕੀ ਹੈ? ਸਾਹਮਣੇ ਮਹਿਲ ਹੁੰਦਾ ਸੀਗਾ ਜੀ?
ਇਹ ਇੱਥੇ ਹੀ ਰਹਿੰਦੇ ਸੀ।
ਅੱਛਾ, ਇਹ ਇੱਥੇ ਰਹਿੰਦੇ ਸੀਗੇ ਜੀ।
ਆਹ ਦੇਖੋ ਨਾ, ਇਹ ਜੇਲ੍ਹ ਹੈ, ਜੇਲ੍ਹ ਵਾਲਾ ਕਮਰਾ ਜਿਹੜੇ ਕੈਦੀ ਆਉਂਦੇ ਸੀ।
ਅੱਛਾ ਜੀ।
ਇਹ ਹੈ।
ਅੱਛਾ, ਇਹ ਜੇਲ੍ਹ ਦਾ ਕਮਰਾ ਆ। ਜੇਲ੍ਹ, ਕਚਹਿਰੀ, ਮਹਿਲ, ਦੇਖ ਲਓ ਜੀ ਕੀ ਕੁਛ ਖਤਮ ਹੋ ਗਿਆ।
ਨਾ, ਨਾ, ਖਤਮ ਨਹੀਂ ਹੋਇਆ ਸੀ।
ਇੱਧਰ ਆ ਜਾਓ, ਇਹ ਬੰਗਲਾ ਇੱਥੇ ਤੱਕ ਥਾ।
ਅੱਛਾ ਜੀ।
ਕਰੋ ਫੋਟੋ, ਕਰੋ ਫੋਟੋ, ਕਰੋ।
ਇਹ ਸਭ ਡੰਗੇ, ਇਹ 88 ਚ ਡਿੱਗਿਆ ਜੀ ਇਹ।
ਇਹ ਵਿਕ ਗਿਆ ਜੀ?
ਨਹੀਂ, ਡਿੱਗ ਗਿਆ।
ਅੱਛਾ, ਡਿੱਗ ਗਿਆ।
88 ਵਿੱਚ, 88 ਦੇ ਫਲੱਡ ਨਾਲ ਪਾਣੀ ਉੱਪਰੋਂ ਆਇਆ ਨਾ।
ਅੱਛਾ ਜੀ।
ਇਹ ਪਾਣੀ ਉਹ ਰਸਤਾ ਸੀ ਪਰਲੇ ਪਾਸੇ।
ਠੀਕ ਆ।
ਪਹਾੜੀ ਦਾ।
ਹਾਂ।
ਤੇ ਫਿਰ 88 ਦਾ ਪਾਣੀ ਪਿਆ ਤੇ ਇਹ ਡੰਗੇ ਇੱਧਰ ਨੂੰ ਆ ਗਏ। ਇਹ ਇੱਥੇ ਤੱਕ ਬੰਗਲਾ ਹੀ ਹੈ।
ਲਓ ਦੋਸਤੋ, ਇਹ ਬੰਗਲਾ ਜੀ ਜੰਗਲ ਦੇ ਵਿੱਚ ਆਲੀਸ਼ਾਨ ਬੰਗਲਾ ਸੀ 2 ਤੋਂ 3 ਕਿੱਲਿਆਂ ਦੇ ਵਿੱਚ। ਬਾਬਾ ਜੀ ਹੁਣਾਂ ਦੀ ਜੱਦੀ ਪੁਸ਼ਤੀ ਜ਼ਮੀਨ ਆ ਇਹ। ਤੇ ਦੇਖ ਲਓ, ਅੱਜ ਕਹਿੰਦੇ ਬਹੁਤ ਬੁਰਾ ਹਾਲ ਆ, ਰੋਣਾ ਨਿਕਲ ਜਾਂਦਾ ਦੇਖ ਕੇ। ਤੇ
ਇੱਥੇ ਤੱਕ ਥਾ ਜੀ ਬੰਗਲੇ ਦਾ।
ਭਾਜੀ ਦੇਖ ਲਓ, ਕਰੋੜਾਂ ਦੀ ਚੀਜ਼ਾਂ
ਮੁੱਕ ਗਈਆਂ, ਕਿਆ ਕਰੀਏ ਹੁਣ।
ਮੁੱਕ ਗਏ ਹਨਾ। ਘਰ ਵੀ ਸੀ।
ਆਹੋ।
ਆਹ ਫੈਮ ਹੈ ਸਾਡਾ।
ਅੱਛਾ ਜੀ।
ਤੇ ਉਹ ਪਾਰ ਸੀ। ਇਹ ਟੋਭਾ ਕਾਗਜ਼ਾਂ 'ਚ।
ਅੱਛਾ ਜੀ।
ਇਹਨੂੰ ਜ਼ਿਆਦਾ ਟੋਭਾ ਬੋਲਦੇ, ਟੋਭਾ।
ਹਾਂ ਭਾਈ, ਇਹੀ ਹੈ, ਇਹੀ ਹੈ ਟੋਭਾ।
ਇਹ ਉਹ ਸਾਹਮਣੇ ਕੀ ਸੀਗਾ ਜੀ?
ਜਿਹੜਾ ਇੱਥੇ ਬਾਬਾ ਭਰਸੀ ਉਸਦਾ ਸਥਾਨ ਬਣਾਤਾ, ਉਸਦਾ ਜੰਗਲ ਦੇ ਵਿੱਚ ਆ।
ਹਾਂ, ਠੀਕ ਹੈ ਜੀ।